ਇਸ ਤਰ੍ਹਾਂ ਹੈਗਾ ਜੀ, ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਹੈ ਪੰਜਾਬ ਗਵਰਨਮੈਂਟ ਵੱਲੋਂ ਜਿਹੜੀ ਸਭ ਤੋਂ ਸਪਸ਼ਟ ਔਰ ਇਲੈਕਸ਼ਨ ਕਮਿਸ਼ਨ ਜਿਹੜਾ ਹੁਣ ਕੋਡ ਲੱਗਾ ਹੋਇਆ, ਇਸ ਕਰਕੇ ਇਲੈਕਸ਼ਨ ਕਮਿਸ਼ਨ ਵੱਲੋਂ ਸਪਸ਼ਟ ਹਦਾਇਤਾਂ ਨੇ ਵੀ ਨਸ਼ੇ ਦਾ ਖਾਸ ਤੌਰ ਤੇ ਸਾਡਾ ਮੇਨ ਫੋਕਸ ਹੀ ਇਹ ਹੈਗਾ ਵੀ ਵੱਧ ਤੋਂ ਵੱਧ ਜਿਹੜੀ ਨਸ਼ੇ ਦੀ ਰਿਕਵਰੀ ਕੀਤੀ ਜਾਵੇ। ਤੇ ਸਾਡੇ ਮਾਨਯੋਗ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਅ, ਅੱਜ ਅਸੀਂ ਇਸ ਪਿੰਡ ਦੇ ਵਿੱਚ ਵੈਸੇ ਰੈਂਡਮਲੀ ਅਸੀਂ ਰੋਜ਼ ਹੀ ਸਾਡੀਆਂ ਅ, ਨਾਕੇ ਵੀ ਲੱਗਦੇ ਨੇ, ਰੇਡ ਵੀ, ਤੇ ਅੱਜ ਅਸੀਂ ਸਾਰੇ ਥਾਣੇ ਦੀ ਪਲੱਸ ਸਾਡੇ ਚੌਂਕੀ ਇੰਚਾਰਜ ਸਾਡੇ ਨਾਲ ਜਿਹੜਾ ਪੂਰੀ ਲੇਡੀ ਫੋਰਸ ਲੈ ਕੇ ਅਸੀਂ ਪੂਰੇ ਪਿੰਡ ਦੀ ਸਰਚ ਕਰ ਰਹੇ ਹਾਂ ਜੀ। ਤੇ ਜੇ ਕੋਈ ਰਿਕਵਰੀ ਹੁੰਦੀ ਹੈ, ਫਿਰ ਉਹਦੇ ਬਾਰੇ ਤੁਹਾਨੂੰ ਅਸੀਂ ਬਾਅਦ ਵਿੱਚ ਖੁਲਾਸਾ ਕਰਾਂਗੇ ਜੀ। ਬਿਲਕੁਲ ਉਮੀਦ ਹੈ ਜੀ ਕੋਈ ਨਾ ਕੋਈ ਰਿਕਵਰੀ, ਕਿਉਂਕਿ ਮੰਨ ਲਓ ਸਾਡੇ ਸੋਰਸ ਵੀ ਜਿਹੜੇ ਅਸੀਂ ਲਾ ਕੇ ਰੱਖਦੇ ਹਾਂ ਤੇ ਇਹਦੇ ਤਹਿਤ ਇਹਦੇ ਇਦਾਂ ਜੀ ਅਸੀਂ ਮੰਨ ਲਓ ਜੇ ਸ਼ੱਕੀ ਪੁਰਸ਼ ਰਾਉਂਡ ਅਪ ਵੀ ਕੀਤੇ ਨੇ ਤੇ ਪੂਰਾ ਵੈਰੀਫਾਈ ਕਰਕੇ ਜਿਹੜਾ ਜੋ ਵੀ ਇਹਦੇ ਡਿਟੇਲ ਹੈ, ਉਹ ਬਾਅਦ ਵਿੱਚ ਮੀਡੀਆ ਨੂੰ ਅਹ, ਬੁਲਾ ਕੇ ਬਕਾਇਦਾ ਅਸੀਂ ਦੱਸਾਂਗੇ ਜੀ। ਤੇ ਵੈਸੇ ਸਾਡਾ ਮਤਲਬ ਜਿਹੜਾ ਇਹ ਖਾਸ ਫੋਕਸ ਜਿਹੜੇ ਹੌਟ ਸਪੋਟ ਜਿੱਦਾਂ ਹੈਗੇ ਨੇ, ਪਿਛਲੇ ਟਾਈਮ ਦੇ ਵਿੱਚ ਵੀ ਇੱਥੇ ਕਾਫੀ ਜਿਹੜੀਆਂ ਐਫ ਆਈ ਆਰ ਹੈਗੀਆਂ ਨੇ, ਤੇ ਇਸ ਕਰਕੇ ਸਾਡਾ ਫੋਕਸ ਮੇਨ ਜਿੱਦਾਂ ਦੈਨੋਵਾਲ ਅਸੀਂ ਖੜੇ ਆ ਤੇ ਸਾਡਾ ਵੱਧ ਤੋਂ ਵੱਧ ਹੁੰਦਾ ਜੀ ਡੇਲੀ ਮੇਰੀ ਗੱਡੀ, ਸਾਡੀ ਇੱਕ ਸੌ ਬਾਰਾਂ ਵਾਲੀ ਗੱਡੀ ਜਿਹੜੀ ਆ, ਉਹ ਪੂਰਾ ਦਿਨ ਇਸ ਪਿੰਡ ਦੇ ਦੁਆਲੇ ਅਸੀਂ ਰਾਉਂਡ ਰੱਖਦੇ ਆ ਜੀ ਪੂਰਾ, ਵੀ ਜਿਹੜੇ ਮਾੜੇ ਬੰਦੇ ਨੂੰ ਜਿਹੜਾ ਪ੍ਰੈਸ਼ਰ ਪਾ ਕੇ ਤੇ ਨਸ਼ੇ ਦਾ ਕੰਮ ਜਿਹੜਾ ਬਿਲਕੁਲ ਬੰਦ ਰਵੇ ਜੀ।
ਸਰ, ਚੇਤਾਵਨੀ ਵਗੈਰਾ ਦਿੱਤੀ ਜਾ ਰਹੀ ਲੋਕਾਂ ਨੂੰ ਜਿਹੜੇ ਨਸ਼ੇ ਤਸਕਰ ਹੈਗੇ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ ਚੇਤਾਵਨੀ, ਪੂਰਾ ਸਖਤ ਐਕਸ਼ਨ ਹੋਏਗਾ ਜੀ, ਕੋਈ ਮਤਲਬ ਸਪੇਅਰ ਨਹੀਂ ਕੀਤਾ ਜਾਊਗਾ ਔਰ ਜੇ ਬਰਾਮਦਗੀ ਹੁੰਦੀ ਆ ਤਾਂ ਫਿਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਏਗਾ ਜੀ ਬੰਦਾ ਡੈਫੀਨੇਟ।